ਪਰ ਇੱਕ ਗੱਲ ਯਾਦ ਰੱਖੋ ਕਿ ਕੋਈ ਵੀ ਕੇਂਦਰ ਤੋਂ ਪਾਰਟੀ ਆਊਗੀ, ਕੋਈ ਵੀ ਕੇਂਦਰੀ ਪਾਰਟੀ ਜਿਹੜੀ ਹੋਊਗੀ, ਉਹਨੇ ਪੰਜਾਬ ਦਾ ਮਸਲਾ ਕਦੀ ਵੀ ਹੱਲ ਨਹੀਂ ਕਰਨਾ। ਕਿਉਂ? ਕਿਉਂਕਿ ਉਹਦੇ ਮੁਫਾਦ ਕਿਤੇ ਪਿਛਾਂਹ ਵੀ ਜੁੜੇ ਹੁੰਦੇ ਆ। ਉਹਦੇ ਜਿਹੜੇ ਇੰਟਰਸਟ ਆ, ਉਹ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਨਾਲ ਵੀ ਜੁੜੇ ਆ। ਉਹ ਹੋਰ ਕੁਛ ਨਹੀਂ, ਜੇ ਮਾੜੀ ਹੋਰ ਨਾ ਕੋਈ ਤੁਹਾਡੇ ਵਸੀਲਿਆਂ ਦਾ ਸੌਦਾ ਨਾ ਕਰੇ, ਜਿਵੇਂ ਕਾਂਗਰਸ ਨੇ ਕੀਤਾ, ਹਰਿਆਣੇ ਨੂੰ ਦੇਤਾ ਪਾਣੀ, ਰਾਜਸਥਾਨ ਨੂੰ ਦੇਤਾ ਪਾਣੀ, ਹੋਰ ਸਮਾਨ ਬਹੁਤ ਦੇਤਾ, ਤੇ ਉਹ ਨਾ ਕਰੇ ਤਾਂ ਘੱਟੋ ਘੱਟ ਇੰਨਾ ਜ਼ਰੂਰ ਕਰੂਗੀ ਕਿ ਵੀ ਇੱਥੋਂ ਪੈਸਾ ਕੱਢ ਕੇ ਦੂਜੀ ਥਾਂ ਲੈ ਜਾਓ ਇਲੈਕਸ਼ਨਾਂ ਵਾਸਤੇ। ਕਿਉਂ? ਕਿਉਂਕਿ ਉਹ ਉਹ ਆਈਂ ਉਹਨਾਂ ਦਾ ਕੰਮ ਆ। ਉਹ ਇੱਕ ਤਰ੍ਹਾਂ ਵਾਇਰਸ ਵਾਂਗੂ ਆਉਂਦੇ ਹੈਗੇ, ਜਿਵੇਂ ਵਾਇਰਸ ਇੱਕ ਜਗ੍ਹਾ ਤੋਂ ਚੀਜ਼, ਐਨਰਜੀ ਜਾਂ ਜਾਨ ਖਿੱਚ ਕੇ ਦੂਜੀ ਥਾਂ ਜਾਂਦਾ ਰਹਿੰਦਾ, ਦੂਜੀ ਉਹ ਦੂਜੇ ਦੇ ਵੀ ਸਕੇ ਨਹੀਂ। ਇਹ ਵੀ ਬੜੀ ਸਾਫ਼ ਗੱਲ ਆ। ਉਹ ਇਹ ਨਹੀਂ ਕਿ ਕਿਸੇ ਹੋਰ ਸਟੇਟ ਦੇ, ਉਹ ਇਹ ਨਹੀਂ ਮੱਧ ਪ੍ਰਦੇਸ਼ ਦੇ ਸਕੇ ਹੋ ਜਾਣਗੇ, ਛੱਤੀਸਗੜ੍ਹ ਦੇ ਸਕੇ ਹੋ ਜਾਣਗੇ। ਉਹ ਇੱਥੋਂ ਮਾਲ ਕੱਢਣਗੇ ਦੂਜੀ ਥਾਂ, ਦੂਜੀ ਥਾਂ ਤੋਂ ਕੱਢਣਗੇ ਤੀਜੀ ਥਾਂ। ਉਹਨਾਂ ਨੇ ਆਪਦਾ ਸੱਤਾ ਦਾ ਸਿਸਟਮ ਬਣਾਉਣਾ ਹੈਗਾ ਤੇ ਉਹਦੇ ਵਿੱਚੋਂ ਉਹਨਾਂ ਨੇ ਪੈਸੇ ਕੱਢ ਕੱਢ ਕੇ ਤੁਹਾਡੇ ਸੂਬੇ ਤੋਂ ਲੈ ਜਾਣੇ ਆ, ਕਿਸੇ ਫਾਰਮ 'ਚ ਲੈ ਜਾਣ, ਕਿਸੇ ਰੂਪ 'ਚ ਲੈ ਜਾਣ। ਤਾਂ ਇਹ ਦਿੱਕਤ ਤਾਂ ਰਹੂਗੀ ਰਹੂਗੀ ਜਦੋਂ ਦੂਜੀ ਆਊਗੀ। ਕਾਂਗਰਸ ਵਰਗੀ ਸਰਕਾਰ ਆਈ ਸੀ, ਉਹਨੇ ਸਾਨੂੰ ਜਦੋਂ ਪੰਜਾਬੀ ਸੂਬੇ ਦਾ ਐਜੀਟੇਸ਼ਨ ਚਲਾਇਆ, ਹਾਲਾਂਕਿ ਜ਼ੁਬਾਨ ਦੇ ਆਧਾਰ ਤੇ ਸੂਬੇ ਬਣਨਗੇ, ਇਹ ਪਹਿਲੀ ਸ਼ਰਤ ਸੀਗੀ ਜਦੋਂ ਆਜ਼ਾਦੀ ਦੀ ਲਹਿਰ ਚੱਲੀ ਸੀ, ਉਹਦੇ ਵਿੱਚ ਪਹਿਲਾਂ ਗੱਲ ਕੀਤੀ ਸੀ ਉਹਨਾਂ ਨੇ। ਜਦੋਂ ਪੰਜਾਬ ਨੇ ਪੰਜਾਬੀ ਸੂਬੇ ਦਾ ਮੰਗ ਕੀਤੀ ਤਾਂ ਕਾਂਗਰਸ ਨੇ ਵਿਰੋਧ ਕੀਤਾ। ਮੌਕੇ ਦੇ ਉਦੋਂ ਜਿਹੜੇ ਚੀਫ ਮਿਨਿਸਟਰ ਸੀ ਪ੍ਰਤਾਪ ਸਿੰਘ ਕੈਰੋਂ ਨੇ ਡਟਵਾਂ ਵਿਰੋਧ ਕੀਤਾ। ਪੰਜਾਬ ਦਾ ਪਾਣੀ ਦੇਣ ਲੱਗੇ ਸਭ ਤੋਂ ਵੱਧ ਪਹਿਲ ਉਹਨਾਂ ਨੇ ਕੀਤੀ। ਤਾਂ ਇਹ ਆ ਜਿਹੜੀ ਵੀ ਬਾਹਰ ਦੀ ਸਰਕਾਰ ਆਊਗੀ, ਜਿਹੜੀ ਭਾਰਤੀ ਰਾਸ਼ਟਰਵਾਦ ਦੀ ਸਰਕਾਰ ਹੋਊਗੀ, ਉਹ ਤੁਹਾਡੇ ਹੱਕਾਂ ਨੂੰ ਖਾਊਗੀ, ਉਹ ਤੁਹਾਡਾ ਮਲੀਆਮੇਟ ਕਰਨ ਦੀ ਕੋਸ਼ਿਸ਼ ਕਰੂਗੀ, ਤੁਹਾਨੂੰ ਤੁਹਾਡੇ ਤੁਹਾਡੀ ਜਿਹੜੀ ਪਹਿਚਾਣ ਆ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੂਗੀ। ਉਹਦੇ ਉਲਟ ਜਦੋਂ ਵੀ ਲੜੀ ਆ, ਉਹ ਲੋਕਲ ਸਿਆਸਤ ਲੜੀ ਆ, ਮੌਕੇ ਦੀ ਸਿਆਸਤ ਲੜੀ ਆ। ਤੇ ਮੌਕੇ ਦੀ ਸਿਆਸਤ ਜਿਹੜੀ ਸੀਗੀ ਉਹ ਸਮੇਂ ਅਕਾਲੀ ਸੀਗੇ। ਉੱਨੀ ਸੌ ਵੀਹ ਤੋਂ ਬਾਅਦ ਅਕਾਲੀ ਲਹਿਰ ਰਹੀ ਆ, ਉਹ ਮੌਕੇ ਤੇ ਉਹਦੇ ਉਲਟ ਲੜਦੀ ਰਹੀ ਆ। ਜਿਹੜੀ ਵੀ ਕੋਈ ਹੁਕਮਰਾਨ ਨੇ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਗੁਰੂ ਘਰਾਂ ਦੇ ਵਿੱਚ ਇੰਟਰਫੇਰੈਂਸ ਦੀ ਕੋਸ਼ਿਸ਼ ਕੀਤੀ, ਕਿਸੇ ਤਰੀਕੇ ਦਾ ਵੀ ਆਪਣੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਅਕਾਲੀ ਡਟਵਾਂ ਵਿਰੋਧ ਕਰਦੇ ਰਹੇ। ਪਰ ਸਮੇਂ ਨੇ ਜਿਵੇਂ ਇਹ ਕਹਿ ਲਓ ਕਿ ਪਿਛਲੇ ਪੱਚੀ ਤੀਹ ਸਾਲਾਂ ਤੋਂ ਉਹ ਖੁੰਢੇ ਹੋ ਗਏ, ਉਹ ਵੀ ਉਹਨਾਂ ਦੇ ਹੱਥ ਠੋਕੇ ਬਣ ਗਏ ਤੇ ਉਹ ਵੀ ਉਹ ਸਿਆਸਤ ਕਰਨ ਲੱਗ ਗਏ, ਉਹ ਆਪਣੀ ਲੀਹ ਤੋਂ ਲਹਿ ਗਏ। ਲੀਹ ਤੋਂ ਲਹਿਣ ਦੇ ਬਹੁਤ ਕਾਰਨ ਸੀ, ਪਰ ਪੰਜਾਬ ਅਕਾਲੀ ਪਾਰਟੀ ਜਿਹੜੀ ਇੱਕ ਕੰਡਿਆਲੀ ਵਾੜ ਬਣਾਈ ਸੀ ਸਾਡੇ ਬਜ਼ੁਰਗਾਂ ਨੇ, ਆਪਦਾ ਖੂਨ ਪਸੀਨਾ ਦੇ ਕੇ, ਕੁਰਬਾਨੀਆਂ ਦੇ ਕੇ, ਜਾਇਦਾਦਾਂ ਗਵਾ ਕੇ ਕੰਡਿਆਲੀ ਵਾੜ ਬਣਾਈ ਸੀ ਪੰਥ ਦੇ ਆਸੇ-ਪਾਸੇ, ਤੇ ਕਿ ਪੰਥ ਨੂੰ ਦੇ ਭਲੇ ਦੀ ਗੱਲ ਕਰੂਗੀ, ਪੰਥ ਦੀ ਤਰੱਕੀ ਦੀ ਗੱਲ ਕਰੂਗੀ, ਪੰਥ ਨੂੰ ਬਚਾਊਗੀ, ਸਾਡੀਆਂ ਸੰਸਥਾਵਾਂ ਨੂੰ ਬਚਾਊਗੀ। ਉਹ ਇੱਕ ਅਮਰ ਬੇਲ ਵਾਂਗੂ ਬਣ ਗਈ ਸਾਡੇ ਵਾਸਤੇ। ਉਸ ਜਿਹੜਾ ਦਰਖਤ ਸੀਗਾ ਜਿਹਨੇ ਸਾਨੂੰ ਛਾਂ ਦੇਣੀ ਸੀ, ਉਹਨੂੰ ਹੀ ਖਿੱਚ ਕੇ ਖਾ ਗਈ, ਉਹ ਸੰਸਥਾਵਾਂ ਨੂੰ ਹੀ ਸਾਡੀਆਂ ਨੂੰ ਖਾਣ ਲੱਗ ਗਈ। ਉਹਦਾ ਮੁੱਖ ਕਾਰਨ ਦੋ ਸੀਗੇ। ਪਹਿਲੀ ਗੱਲ ਤਾਂ ਅਸੀਂ ਕਿਰਦਾਰ ਤੋਂ ਜਿਹੜੇ ਸੱਖਣੇ ਹੋ ਗਏ। ਪਿੱਛੇ ਹੁਣੇ ਭਾਈ ਸਾਹਿਬ ਗੱਲ ਕਰ ਰਹੇ ਸੀ, ਮੈਂ ਇਹ ਗੱਲ ਕਹਿ ਰਿਹਾ ਸੀ, ਮੈਂ ਕਿਹਾ ਵੀ ਇਕਾਨਵੇਂ ਤੋਂ ਬਾਅਦ ਜਦੋਂ ਪਦਾਰਥਵਾਦ ਨੇ ਸਾਡੇ ਜ਼ੋਰ ਫੜ ਲਿਆ, ਜਦੋਂ ਇੱਥੇ ਰਿਫਾਰਮਸ ਦੀਆਂ ਪਾਲਿਸੀਜ਼ ਆ ਗਈਆਂ, ਹੋਰ ਆ ਗਈਆਂ, ਤਾਂ ਇਹ ਗੇੜਾ ਹੋਰ ਤੇਜ਼ ਹੋ ਗਿਆ ਆਪਣੇ ਤੇ। ਪਦਾਰਥਵਾਦ ਇੰਨਾ ਹਾਵੀ ਹੋ ਗਿਆ ਸਾਡੇ ਤੇ ਕਿ ਹਰ ਚੀਜ਼ ਹੀ ਪਦਾਰਥ ਦੇ ਹਿਸਾਬ ਨਾਲ ਸੋਚਣ ਲੱਗ ਗਿਆ। ਅਕਾਲੀ ਦਲ ਤਾਂ ਇੱਕ ਕੰਪਨੀ ਬਣ ਕੇ ਰਹਿ ਗਿਆ ਕਿ ਵੀ ਮੈਂ ਇੰਨਾ ਪੈਸਾ ਲਾਊਂਗਾ, ਆਪਾਂ ਚੋਣਾਂ 'ਚ ਆਵਾਂਗੇ, ਚੋਣਾਂ 'ਚ ਜਿੱਤਾਂਗੇ ਤਾਂ ਇਹਦੀ ਰਿਟਰਨ ਇੰਨੀ ਆਊਗੀ। ਅੱਜ ਸਿਆਸਤ ਪੰਜਾਬ ਦੀ ਆ ਇੱਥੇ ਖੜ੍ਹੀ ਆ ਕਿ ਵੀ ਆਪਾਂ ਕਿੰਨਾ ਖਰਚਾ ਕਰ ਲਾਂਗੇ, ਕਿੰਨਾ ਖਰਚਾ ਕਰਕੇ ਆਪਾਂ ਤਾਕਤ 'ਚ ਆ ਜਾਂਗੇ ਤੇ ਆਪਾਂ ਉਹਦੇ 'ਚੋਂ ਕੀ ਕਮਾ ਜਾਂਗੇ। ਜੇ ਤੁਸੀਂ ਕਿਸੇ ਵੈਸੇ ਵੇਖ ਲਓ, ਕੋਈ ਤੁਰਿਆ ਫਿਰਦਾ ਤਾਂ ਘਰ ਦੇ ਆਸੇ-ਪਾਸੇ ਦੇ ਉਹਨੂੰ ਇਹ ਪੁੱਛਣਗੇ, ਭਾਈ ਤੇਰਾ ਕੁਝ ਬਣਦਾ ਵੀ ਆ ਕਿ ਨਹੀਂ ਬਣਦਾ। ਇਹ ਆਮ ਆਮ ਜ਼ੁਬਾਨ 'ਚ ਆ ਗਿਆ।
ਪਰ ਇਹ ਸਾਰੀ ਗੱਲ ਦੇ ਵਿੱਚ ਜਿਵੇਂ ਇਹ ਕਹੋ ਕਿ ਵੀ ਜਦੋਂ ਸਾਡੀ ਜਥੇਬੰਦੀ ਢਹਿ ਗਈ, ਜਦੋਂ ਸਾਡੀਆਂ ਸੰਸਥਾਵਾਂ ਖੇਰੂ ਖੇਰੂ ਹੋ ਰਹੀਆਂ, ਜਦੋਂ ਜਥੇਬੰਦੀ ਹੀ ਸੰਸਥਾਵਾਂ ਨੂੰ ਮਾਰਨ ਲੱਗ ਗਈ ਆ, ਫਿਰ ਵੀ ਸਾਡੇ ਕੋਲੇ ਆਸ ਦੀ ਕਿਰਨ ਹੈਗੀ। ਪਿਛਲੇ ਪੰਜਾਂ ਛੇਆਂ ਸਾਲਾਂ 'ਚ ਵੇਖੋ ਤਾਂ ਸੰਗਤ ਨੇ ਰੱਜ ਕੇ ਸਾਥ ਦਿੱਤਾ, ਚਾਹੇ ਉਹ ਚੱਬੇ ਦਾ ਇਕੱਠ ਸੀ, ਚਾਹੇ ਉਹ ਕਿਸਾਨ ਯੂਨੀਅਨ ਦੇ ਦੀ ਸਟਰਗਲ ਸੀ, ਪਿੱਛੇ ਫਾਰਮਰ ਸਟਰਗਲ ਸੀ, ਜਾਂ ਉਸ ਤੋਂ ਬਾਅਦ ਆਪਾਂ ਨਿੱਕੇ ਨਿੱਕੇ ਕਿਤੇ ਵੀ ਸੰਘਰਸ਼ ਲੜੇ ਆ, ਚਾਹੇ ਮੱਤੇ ਵਾਲੇ ਲੜੇ ਆ ਜਾਂ ਪਾਣੀਆਂ ਦਾ ਲੜੇ ਆ ਜਾਂ ਹੋਰ ਹੁਣ ਲੋਕ ਲੜ ਰਹੇ ਆ, ਤਾਂ ਆਮ ਲੋਕ ਉੱਠ ਕੇ ਆਏ ਆ। ਜਿਵੇਂ ਕਿਸੇ ਸਮੇਂ ਇਹ ਕਹਿ ਲਓ ਕਿ ਵਜੀਦ ਖਾਂ, ਜਦੋਂ ਜ਼ਕਰੀਆ ਖਾਨ ਗਵਰਨਰ ਸੀ ਪੰਜਾਬ ਦਾ ਜਾਂ ਸੂਬਾ ਸੀ ਪੰਜਾਬ ਦਾ, ਤਾਂ ਉਦੋਂ ਜਦੋਂ ਉਹਨੇ ਆਖਿਆ ਸੀ ਕਿ ਸਿੱਖ ਖਤਮ ਹੋ ਗਏ ਤੇ ਦੋ ਸਿੰਘ ਉੱਠ ਕੇ ਆ ਗਏ ਸੀ ਤੇ ਉਹਨਾਂ ਨੇ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਨਾਕਾ ਲਾ ਦਿੱਤਾ ਸੀ। ਅੱਜ ਸੰਗਤ ਐਂ ਉੱਠ ਕੇ ਆਉਂਦੀ ਆ, ਆਪ ਮੁਹਾਰੇ ਉੱਠ ਕੇ ਆਉਂਦੀ ਆ, ਲੀਡਰਲੈਸ ਹੁੰਦੀ ਆ, ਇਹ ਮੰਨਦੇ ਆ ਕਿ ਕੋਈ ਉਹਨਾਂ ਦਾ ਲੀਡਰ ਨਹੀਂ ਹੁੰਦਾ। ਇਸੇ ਤਰ੍ਹਾਂ ਉੱਨੀ ਸੌ ਵੀਹ ਜਦੋਂ ਅਕਾਲੀ ਦਲ ਬਣਿਆ ਸੀ ਤੇ ਆਈਂ ਜਥੇ ਆਪ ਹੀ ਉੱਠ ਉੱਠ ਕੇ ਆ ਗਏ ਸੀ। ਸੋ ਇਹ ਵੀ ਇੱਕ ਆਸ ਦੀ ਕਿਰਨ ਆ ਕਿ ਜਦੋਂ ਜਥੇਬੰਦੀ ਸਾਡੀ ਖੇਰੂ ਖੇਰੂ ਹੋ ਰਹੀਆਂ, ਜਦੋਂ ਸਾਡੇ ਕੋਲੇ ਕੋਈ ਸਿਆਸਤ ਨਹੀਂ ਬਚ ਰਹੀ, ਤਾਂ ਲੋਕ ਉਹਦੀ ਜਗ੍ਹਾ ਲੈ ਰਹੇ। ਆਪਾਂ ਖਡੂਰ ਸਾਹਿਬ ਵਿੱਚ ਵੇਖਿਆ, ਆਪਾਂ ਫਰੀਦਕੋਟ ਹਲਕੇ 'ਚ ਵੇਖਿਆ, ਲੋਕਾਂ ਨੇ ਆਪ ਮੁਹਾਰੇ ਇਕੱਠ ਹੋ ਕੇ ਪੰਥਕ ਲੋਕਾਂ ਨੂੰ ਜਿਤਾਇਆ। ਉਹਨਾਂ ਨੂੰ ਸਹਾਇ ਆਪਾਂ ਨੂੰ ਉਹਨਾਂ ਨੂੰ ਕੋਈ ਆਰਗੇਨਾਈਜ਼ ਨਹੀਂ ਹੋਣ ਦੀ ਲੋੜ ਪਈ ਕਿਤੇ, ਕੋਈ ਚਾਹੇ ਕੋਈ ਇਤਫਾਕ ਹੋਵੇ ਨਾ ਹੋਵੇ, ਸਭ ਨੇ ਸਾਥ ਦਿੱਤਾ ਤੇ ਇੱਕ ਪਾਸੇ ਲਾਤੀ ਗੱਲ।